ਨਮਸਕਾਰ ਦੋਸਤੋ, ਸਵਾਗਤ ਹੈ ਤੁਹਾਡਾ Pratap Academy ਦੇ ਇਸ ਬਿਹਤਰੀਨ ਜਿਹੇ ਪਲੇਟਫਾਰਮ ਤੇ। ਤੇ ਭਾਈ ਤੁਹਾਨੂੰ ਇੱਕ ਇਨਫੋਰਮੇਸ਼ਨ ਤਾਂ ਹਾਲਾਂਕਿ ਤੁਹਾਡੇ, ਮੈਂ ਕਹਿੰਦਾ ਕਿ ਅਗਰ ਬੋਰਡ ਤੋਂ ਬਾਅਦ ਚੋਂ ਨਿਕਲਦੀ ਹੈ, ਪਹਿਲਾਂ ਤੁਹਾਡੇ ਤਾਈਂ ਪਹੁੰਚ ਜਾਂਦੀ ਹੈ, ਪਰ ਮੇਰਾ ਵੀ ਫਰਜ਼ ਬਣਦਾ ਹੈ ਕਿ ਜਿਹੜੇ ਵੀ ਸਟੂਡੈਂਟ Pratap Academy ਨਾਲ ਜੁੜੇ ਹੋਏ, ਉਹਨਾਂ ਨੂੰ ਸਹੀ ਇਨਫੋਰਮੇਸ਼ਨ ਦੇਣਾ। ਜਿਵੇਂ ਤੁਹਾਨੂੰ ਪਤਾ ਹੈ ਕਿ ਹੁਣ PSSSB ਨੇ ਆਪ ਦੀਆਂ ਨਵੀਆਂ ਪੋਸਟਾਂ ਅਨਾਉਂਸ ਕੀਤੀਆਂ ਹੈ। ਔਰ ਇੱਕ ਗੱਲ ਹੋਰ ਦੱਸ ਦਿੰਦਾ ਮੈਂ ਤੁਹਾਨੂੰ, ਪਹਿਲਾਂ ਹੀ ਕਲੀਅਰ ਕਰ ਦਿੰਦਾ ਕਿ PSSSB ਹੁਣ ਥੋੜਾ ਜਿਹਾ ਹੱਥ ਪੈਰ ਮਾਰਨੇ ਸ਼ੁਰੂ ਕਰੇ ਆ ਉਹਨੇ। ਜਿਹੜੇ ਵੀ ਮਤਲਬ ਇਹ ਹਾਲਾਂਕਿ ਮੈਂ ਹੁਣ ਤੁਹਾਨੂੰ ਆਫੀਸ਼ੀਅਲੀ ਨਹੀਂ ਕਹਿ ਸਕਦਾ, ਬਟ ਮੈਂ ਤੁਹਾਨੂੰ ਕਹਿ ਦਿੰਦਾ ਕਿ VDO ਦੇ ਪੇਪਰ ਵੀ ਦੁਬਾਰਾ ਰੀਓਪਨ ਹੋਣਗੇ, ਐਕਸਾਈਜ਼ ਵੀ ਦੁਬਾਰਾ ਰੀਓਪਨ ਹੋਏਗਾ ਤੇ ਪਟਵਾਰੀ ਵੀ ਆਏਗਾ, ਠੀਕ ਹੈ। ਸੋ ਹੁਣ ਆਪਾਂ ਨੂੰ ਐਵੇਂ ਲੱਗਦਾ ਕਿ ਸਰ ਇਹ ਪੇਪਰ ਤਾਂ ਲੈਂਦੇ ਨਹੀਂ, ਪੇਪਰ ਤਾਂ ਲੈਂਦੇ ਨਹੀਂ ਔਰ ਆਪਾਂ ਤਿਆਰੀ ਨਹੀਂ ਕਰਦੇ। ਪਰ ਇੱਕ ਜਾਂ ਮੈਂ ਐਵੇਂ ਕਹਿ ਸਕਦਾ ਕਿ ਆਪਣੇ ਵਿੱਚੋਂ ਵੀ ਕਈ ਇਦਾਂ ਦੇ ਬੱਚੇ ਹੁੰਦੇ ਆ ਜਿਹੜੇ ਸਿਰਫ ਫੋਕਸ ਰੱਖਦੇ ਆ ਆਪਦੀ ਤਿਆਰੀ ਤੇ, ਉਹਨਾਂ ਨੂੰ ਇਸ ਚੀਜ਼ ਨਾਲ ਪ੍ਰਭਾਵ ਨਹੀਂ ਪੈਂਦਾ, ਉਹ ਕੰਟੀਨਿਊ ਤਿਆਰੀ ਕਰਦੇ ਰਹਿੰਦੇ ਆ ਵੀ ਚਲੋ ਮਹੀਨੇ ਬਾਅਦ ਨਹੀਂ ਤਾਂ 2 ਮਹੀਨੇ ਬਾਅਦ ਹੋ ਜੂਗਾ ਪੇਪਰ, 2 ਮਹੀਨੇ ਬਾਅਦ ਨਹੀਂ ਤਾਂ 3 ਮਹੀਨੇ ਬਾਅਦ ਹੋ ਜੂਗਾ, ਠੀਕ ਹੈ। ਚਲੋ ਉਹ ਤਿਆਰੀ ਕਰਦੇ ਰਹਿੰਦੇ ਆ, ਚੰਗੀ ਗੱਲ ਹੈ, ਬਟ ਆਪਾਂ ਜ਼ਿਆਦਾ ਜਲਦੀ ਤਾਂ ਕਰਦੇ ਹਾਂ ਕਿਉਂਕਿ ਆਪਾਂ 2023 ਤੋਂ ਲੱਗੇ ਹੋਏ ਆ ਕਈ ਸਟੂਡੈਂਟ, ਠੀਕ ਹੈ। ਸੋ ਆਪਾਂ ਨੂੰ ਥੋੜਾ ਐਵੇਂ ਹੁੰਦਾ ਕਿ ਯਾਰ 2 ਸਾਲ ਹੋ ਗਏ ਪੇਪਰ ਨਹੀਂ ਲੈ ਰਹੀ PSSSB, ਠੀਕ ਹੈ, ਤਾਂ ਆਪਾਂ ਡੀਮੋਟੀਵੇਟ ਹੋ ਜਾਂਦੇ ਆ। ਤਾਂ ਉਹਨਾਂ ਬੱਚਿਆਂ ਨੂੰ ਮੈਂ ਕਹਿਣਾ ਚਾਹੂੰਗਾ ਕਿ ਭਾਈ ਆਪਣੀ ਸਟੱਡੀ ਸਟਾਰਟ ਰੱਖੋ, ਹੁਣ PSSSB ਨੇ ਥੋੜੇ ਬਹੁਤ ਹੱਥ ਪੈਰ ਮਾਰਨੇ ਸ਼ੁਰੂ ਕਰ ਰਹੇ ਆ, ਠੀਕ ਹੈ। ਹੁਣ ਆਉਨੇ ਆਪਾਂ ਮੇਨ ਮੁੱਦੇ ਦੀ ਗੱਲ ਤੇ ਕਿ ਭਾਈ PSSSB ਨੇ ਆਡਿਟ ਅਫਸਰ ਦੀਆਂ, naib tehsildar ਦੀਆਂ ਤੇ ਨਿਰੀਖਕ ਪੜਤਾਲ ਦੀਆਂ ਪੋਸਟਾਂ ਕੱਢੀਆਂ। ਨਿਰੀਖਕ ਪੜਤਾਲ ਕੀ ਹੈ? ਇਹ ਹੋ ਗਿਆ ਆਡਿਟ ਇੰਸਪੈਕਟਰ, ਠੀਕ ਹੈ। naib tehsildar ਦੀਆਂ ਇਹਨਾਂ ਨੇ ਕੱਢੀਆਂ ਹੈ 13 ਪੋਸਟਾਂ। ਔਰ ਇਹ 13 ਪੋਸਟਾਂ ਕਿਹੜੀਆਂ ਹੈਗੀਆਂ? ਇਹ ਬੈਕਲੌਗ ਦੀਆਂ ਪੋਸਟਾਂ ਹੈਗੀਆਂ। ਬੈਕਲੌਗ ਦੀਆਂ ਪੋਸਟਾਂ ਕਿਹੜੀਆਂ ਹੁੰਦੀਆਂ? ਜਿਹੜੀਆਂ ਰਿਜ਼ਰਵ ਕੈਟੇਗਰੀ ਦੇ ਵਿੱਚ ਲਾਸਟ ਟਾਈਮ ਬਚ ਗਈਆਂ ਸੀ, ਉਹ ਪੋਸਟਾਂ ਇਹਨਾਂ ਨੇ ਦੁਬਾਰਾ ਕੱਢਤੀਆਂ, ਠੀਕ ਹੈ। ਉਸ ਤੋਂ ਬਾਅਦ ਆਹ ਪੂਰੇ ਦਾ ਪੂਰਾ ਨੋਟੀਫਿਕੇਸ਼ਨ ਹੈਗਾ, ਇਹਨੂੰ ਪੜੋ। ਦੇਖੋ ਕੀ ਕਹਿੰਦਾ ਹੈ। ਕਹਿ ਰਿਹਾ ਮਾਲ ਔਰ ਪੁਨਰਵਾਸ ਅਤੇ ਆਫਤ ਪ੍ਰਬੰਧਨ ਵਿਭਾਗ ਪੰਜਾਬ ਦੀਆਂ naib tehsildar ਦੀਆਂ ਬੈਕਲੌਗ ਦੀਆਂ 13 ਅਸਾਮੀਆਂ ਅਤੇ ਚੀਫ ਆਡੀਟਰ ਸਹਿਕਾਰੀ ਸਭਾਵਾਂ ਦੀਆਂ ਆਡਿਟ ਅਫਸਰ ਦੀਆਂ 3 ਅਤੇ ਨਿਰੀਖਕ ਪੜਤਾਲ ਦੀਆਂ 135 ਅਸਾਮੀਆਂ ਦੀ ਭਰਤੀ ਆਏਗੀ। ਔਰ ਇਹਦੀ ਪੂਰੀ ਜਾਣਕਾਰੀ PSSSB ਦੇ ਆਫੀਸ਼ੀਅਲੀ ਸਾਈਟ ਤੇ 1 ਜੁਲਾਈ 2025 ਨੂੰ ਅਪਲੋਡ ਹੋ ਜਾਏਗੀ, ਜਿਹਦੇ ਵਿੱਚ ਆਪਾਂ ਨੂੰ ਸਾਰਾ ਸਿਲੇਬਸ, ਕੀ ਇਹਦੀ ਕੁਆਲੀਫਿਕੇਸ਼ਨ ਰਹੇਗੀ, ਕਿਹੜੇ ਬੱਚੇ ਨੂੰ ਭਰ ਸਕਦੇ ਹੈ ਔਰ ਕੀ ਇਹਦਾ ਸਿਲੇਬਸ ਰਹੇਗਾ, ਉਹ ਸਾਰਾ ਕੁਝ ਆਪਾਂ ਨੂੰ 1 ਜੁਲਾਈ ਨੂੰ ਇਹ ਦੱਸ ਦੇਣਗੇ, ਠੀਕ ਹੈ। ਬਟ ਹੁਣ ਕਈ ਬੱਚਿਆਂ ਨੇ ਕਿਹਾ ਤਾਂ ਦੇਖੋ, ਮੈਂ ਅਗਰ ਤੁਹਾਨੂੰ ਗੱਲ ਕਰਾਂ ਕਿ ਅਗਰ ਆਡਿਟ ਆਫੀਸਰ ਦੀਆਂ ਪੋਸਟਾਂ ਆਉਂਦੀਆਂ ਹੈ ਤਾਂ ਇਹ ਬੇਸਿਕਲੀ BCom ਵਗੈਰਾ ਵਾਸਤੇ ਹੋਣਗੀਆਂ, ਠੀਕ ਹੈ।
ਬਟ ਅਗਰ ਪੰਜਾਬ ਨੂੰ ਲੱਗਦਾ ਹੋਇਆ, ਤੁਹਾਨੂੰ ਪਤਾ ਹੀ ਹੈ ਇਹ ਗੱਲ, ਹੁਣ ਕਈ ਬੱਚਿਆਂ ਨੇ ਕਿਹਾ ਕਿ ਭਾਈ ਚਲੋ ਇਹ ਬੀਕਾਮ ਤੇ ਆਉਣਗੇ। ਮੈਂ ਕਿਹਾ ਠੀਕ ਆ, Audit Officer ਦੀਆਂ ਬੀਕਾਮ ਤੇ ਹੈ, ਪਰ ਇਹ ਗੱਲ ਜ਼ਰੂਰੀ ਨਹੀਂ ਹੈ। ਇਹ ਗੱਲ ਕਨਫਰਮ ਕਦੋਂ ਹੋਏਗੀ? ਉਹ ਕਨਫਰਮ ਹੋਏਗੀ ਭਾਈ ਆਫਟਰ ਨੋਟੀਫਿਕੇਸ਼ਨ, ਕਿ ਇਹ ਸਿੰਪਲ ਗ੍ਰੈਜੂਏਸ਼ਨ ਤੇ ਹੋਣਗੀਆਂ ਜਾਂ ਫਿਰ ਇਹ ਬੀਕਾਮ ਤੇ ਹੋਣਗੀਆਂ, ਠੀਕ ਹੈ। ਮੈਂ ਤੁਹਾਨੂੰ ਕਹਿਦਾ ਵੀ ਇਹ ਸਿੰਪਲ ਗ੍ਰੈਜੂਏਸ਼ਨ 'ਚ ਹੈ, ਠੀਕ ਹੈ, ਤਾਂ ਵੀ ਤੁਸੀਂ ਤਿਆਰੀ ਆਪਣੇ ਮਤੇ ਨਾਲ ਹੀ ਸਟਾਰਟ ਕਰਨੀ ਹੈ। ਜੇ ਮੈਂ ਤੁਹਾਨੂੰ ਕਹਿਦਾ ਇਹ ਬੀਕਾਮ ਤੇ ਹੈ, ਤਾਂ ਵੀ ਤਿਆਰੀ ਤੁਸੀਂ ਆਪਣੇ ਮਤੇ ਨਾਲ ਹੀ ਸਟਾਰਟ ਕਰਨੀ ਹੈ। ਬੇਸਿਕਲੀ ਇੱਕ ਟੀਚਰ ਦਾ ਜੋ ਡਿਊਟੀ ਹੈ, ਉਹ ਇਹ ਹੈ ਕਿ ਮੈਂ ਤੁਹਾਨੂੰ ਦੱਸਦਾ, ਇਹ ਜਿਹੜੀਆਂ ਚੀਜ਼ਾਂ ਹੈਗੀਆਂ, ਇਹ ਤੁਹਾਨੂੰ ਆਫੀਸ਼ੀਅਲੀ 1 ਜੁਲਾਈ ਤੋਂ ਹੀ ਪਤਾ ਲੱਗਣਗੀਆਂ ਕਿ ਇਹ ਸਿੰਪਲ ਗ੍ਰੈਜੂਏਸ਼ਨ ਤੇ ਹੈ ਜਾਂ ਸਪੈਸ਼ਲੀ ਬੀਕਾਮ ਵਾਲੇ ਬੱਚੇ ਜਾਂ ਅਕਾਊਂਟ ਵਾਲੇ ਬੱਚੇ ਨੂੰ ਅਪਲਾਈ ਕਰ ਸਕਦੇ ਆ, ਠੀਕ ਹੈ। ਸੋ 1 ਜੁਲਾਈ ਤਾਈਂ ਤੁਸੀਂ ਵੇਟ ਕਰ ਸਕਦੇ ਹੋ। ਪਰ ਹੁਣ ਤਿਆਰੀ ਤਾਂ ਸਰ ਜਿਹੜੇ ਅਗਰ ਇਹ ਬੀਕਾਮ ਦੀ ਹੋਈ ਤਾਂ ਅਸੀਂ ਤਿਆਰੀ ਛੱਡ ਦਈਏ? ਨਹੀਂ ਭਾਈ, ਜਿਹੜੇ ਗ੍ਰੈਜੂਏਸ਼ਨ ਵਾਲੇ ਬੱਚੇ ਹੈ, ਮੈਂ ਉਹਨਾਂ ਨੂੰ ਹੁਣੇ ਹੀ ਕਹਿ ਕੇ ਹਟਿਆ ਹੈ ਕਿ ਭਾਈ ਪਟਵਾਰੀ ਦੀਆਂ ਵੀ ਪੋਸਟਾਂ ਆਉਣਗੀਆਂ, ਐਕਸਾਈਜ਼ ਦੀਆਂ ਵੀ ਆਉਣਗੀਆਂ ਤੇ ਲੇਬਰ ਇੰਸਪੈਕਟਰ, ਸੌਰੀ, ਕਿਆ ਕਹਿੰਦੇ ਇਹਨੂੰ, VDO ਵੀ ਦੁਬਾਰਾ ਰੀਓਪਨ ਹੋਏਗਾ, ਠੀਕ ਹੈ। ਸੋ ਤੁਸੀਂ ਆਪਣੀ ਤਿਆਰੀ ਛੱਡਣੀ ਨਹੀਂ, ਤੁਸੀਂ ਤਿਆਰੀ ਰੱਖਣੀ ਹੈ। ਬਾਕੀ 1 ਜੁਲਾਈ ਨੂੰ ਆਪਾਂ ਨੂੰ ਪਤਾ ਲੱਗ ਜਾਏਗਾ ਕਿ ਆਪਾਂ ਇਹਨਾਂ 'ਚ ਵੀ ਅਪਲਾਈ ਕਰ ਸਕਦੇ ਹਾਂ ਕਿਆ। ਦੂਜੀ ਗੱਲ, ਐਤਕੀ ਜਿਹੜਾ ਇਹ ਪੇਪਰ ਹੈ naib tehsildar ਦਾ, ਇਹ ਐਤਕੀ PSSSB ਲੈ ਰਿਹਾ ਹੈ, ਠੀਕ ਹੈ, ਆਈ ਗੱਲ ਸਮਝ? ਸੋ ਇਹਦੇ ਸਿਲੇਬਸ ਬਾਰੇ ਮੈਨੂੰ ਐਵੇਂ ਲੱਗਦਾ ਕਿ PSSSB ਦਾ ਜੋ ਲਾਸਟ ਟਾਈਮ ਦੇ ਜੋ ਸਿਲੇਬਸ ਸੀ, ਉਸੇ ਅਕੋਰਡਿੰਗ ਹੀ ਰਹੇਗਾ, ਥੋੜਾ ਬਹੁਤ ਇਹ ਅਪ ਡਾਊਨ ਕਰ ਸਕਦੇ ਹੈ, ਠੀਕ ਹੈ। ਦੂਜੀ ਗੱਲ, ਅਗਰ ਤੁਹਾਨੂੰ ਪਤਾ ਕੋਈ ਵੀ ਪੇਪਰ ਹੁੰਦਾ, ਉਹਦਾ ਸਿਲੇਬਸ ਲਗਭਗ ਸੇਮ ਹੁੰਦਾ। ਲਗਭਗ ਸੇਮ ਕਿਵੇਂ? ਉਹਦੇ ਵਿੱਚ ਪੋਲਿਟੀ, ਠੀਕ ਹੈ, ਮਤਲਬ GK GS ਦਾ portion, environment, economics, current affair, ਠੀਕ ਹੈ, ਤੇ Punjab GK, ਠੀਕ ਹੈ, ਮੈਥ, ਰੀਜ਼ਨਿੰਗ, ਇਹ ਫਿਕਸ ਰਹਿੰਦੇ ਆ। ਤੁਸੀਂ ਕਹੋਗੇ ਸਰ ਪੰਜਾਬੀ ਜਾਂ ਇੰਗਲਿਸ਼? ਦੇਖੋ, ਅਗਰ ਨਾਰਮਲ ਪੇਪਰ ਹੁੰਦਾ ਹੈ ਗਰੁੱਪ ਸੀ ਵਗੈਰਾ ਦਾ, ਤਾਂ ਉਹਦੇ ਵਿੱਚ ਪੰਜਾਬੀ ਤੁਹਾਡੀ ਨੈਸੈਸਰੀ ਹੁੰਦੀ ਹੈ ਗਰੁੱਪ ਪਾਸ ਕਰਨ ਵਾਸਤੇ। ਬਟ ਅਗਰ ਗਰੁੱਪ ਬੀ ਦੇ ਅਕੋਰਡਿੰਗ ਇਹ ਪੇਪਰ ਲੈਣਗੇ ਤਾਂ ਭਾਈ ਤੁਸੀਂ ਕਹਿ ਸਕਦੇ ਹੋ ਉਹਦੇ ਵਿੱਚ ਆਪਾਂ ਨੂੰ ਕੁਆਲੀਫਾਈ ਪੇਪਰ ਨਹੀਂ ਦਿੱਤਾ ਜਾਂਦਾ, ਠੀਕ ਹੈ। ਬਟ ਇਹ ਉਹ ਸਿਲੇਬਸ ਹੈਗੇ ਆ ਜਿਹੜੇ ਮੈਂ ਤੁਹਾਡੇ ਸਾਹਮਣੇ ਲਿਖਤੇ ਕਿ ਇਹ ਚਾਹੇ ਕੋਈ ਵੀ ਪੇਪਰ ਹੋਵੇ, ਕੋਈ ਵੀ ਪੇਪਰ ਹੋਵੇ, ਚਾਹੇ ਉਹ naib tehsildar ਦਾ, ਚਾਹੇ ਐਕਸਾਈਜ਼ ਇੰਸਪੈਕਟਰ ਦਾ ਹੈ, ਚਾਹੇ ਉਹ ਆਡਿਟ ਇੰਸਪੈਕਟਰ ਦਾ ਹੈ, ਇਹਦੇ ਵਿੱਚ ਸਿਲੇਬਸ ਸੇਮ ਇਹ ਚੀਜ਼ਾਂ ਰਹਿੰਦੀਆਂ ਹੈ, ਠੀਕ ਹੈ। ਸੋ ਆਪਣੀ ਪੜ੍ਹਾਈ ਸਟਾਰਟ ਕਰ ਦਿਓ ਤੁਸੀਂ ਇਹ ਸਿਲੇਬਸ ਨੂੰ ਮੰਨ ਕੇ। ਅਗਰ ਕੋਈ ਬੱਚੇ ਨੂੰ ਐਵੇਂ ਲੱਗਦਾ ਹੈ ਦੇਖੋ, ਆਲਰੇਡੀ ਅਸੀਂ ਕਦੇ ਵੀ ਐਵੇਂ ਨਾਰਮਲੀ ਬੈਚ ਕਦੇ ਵੀ ਨਹੀਂ ਚਲਾਉਂਦੇ, ਤੁਹਾਨੂੰ ਵੀ ਪਤਾ ਹੈ। ਅਸੀਂ ਇੱਕ ਸਿੰਗਲ ਬੈਚ ਚਲਾਉਂਦੇ ਆ ਜੋ ਹਰ ਐਗਜ਼ਾਮ ਦਾ ਲੈਵਲ ਸੈੱਟ ਕਰਦੀ ਹੈ ਔਰ ਉਸ ਜੋ ਵੀ ਆਪਾਂ ਨੇ ਕੋਰਸ ਚਲਾਇਆ ਹੈ ਜਾਂ ਜੋ ਵੀ ਚੀਜ਼ਾਂ ਆਪਾਂ ਚਲਾਈਆਂ ਹੈ, ਉਹ ਹਮੇਸ਼ਾ ਇਹੀ ਮੰਨ ਕੇ ਚਲਾਉਂਦੇ ਆ ਕਿ ਆਪਾਂ ਬੇਸਿਕ ਤੋਂ ਲੈ ਕੇ ਹਾਇਰ ਲੈਵਲ ਤੱਕ ਪੜਾਉਣਾ ਹੈ, ਚਾਹੇ ਉਹ naib tehsildar ਦਾ ਪੇਪਰ ਹੋਵੇ ਤੇ ਚਾਹੇ ਉਹ ਤਹਿਸੀਲਦਾਰ ਦਾ ਪੇਪਰ ਹੋਵੇ, ਇਸ ਲੈਵਲ ਦਾ ਆਪਾਂ ਉਹਦੇ ਵਿੱਚ ਪੜਾਉਂਦੇ ਆ, ਠੀਕ ਹੈ। naib tehsildar ਤੱਕ ਦਾ ਲੈਵਲ ਆਪਾਂ ਹਰੇਕ ਕੋਰਸ ਦੇ ਵਿੱਚ ਕਵਰ ਕਰਦੇ ਹਾਂ, ਠੀਕ ਹੈ। ਔਰ ਬਕਾਇਦਾ ਮੈਂ ਤਾਂ ਤੁਹਾਨੂੰ ਜਦੋਂ ਮੈਥ ਰੀਜਨਿੰਗ ਪੜਾਉਣਾ, ਉਹਦੇ ਵਿੱਚ ਐਵੇਂ ਵੀ ਹਰ ਕਲਾਸ 'ਚ ਕਹਿਣਾ ਕਿ ਕੱਲ ਨੂੰ ਚਾਹੇ ਤੁਸੀਂ ਸੀ ਸੈਟ ਦਾ, UPSC ਦਾ ਵੀ ਪੇਪਰ ਦੇ ਲਿਓ, ਉਹ ਵੀ ਤੁਹਾਡਾ ਇਹਦੇ ਵਿੱਚੋਂ ਕਵਰ ਹੋ ਜਾਏਗਾ, ਠੀਕ ਹੈ। ਹੁਣ ਅਗਰ ਕਿਸੇ ਨੇ ਚੈੱਕ ਕਰਨਾ ਹੋਵੇ ਲੈਵਲ, ਤਾਂ ਅੰਕੀ ਸਰ ਦੀਆਂ ਆ ਦੇਖੋ, ਪੋਲਿਟੀ ਦੀਆਂ ਟੌਪਿਕ ਵਾਈਜ਼ MCQ ਕਲਾਸਾਂ ਲਾਈਆਂ ਹੋਈਆਂ ਹੈ ਟੌਪਿਕ ਵਾਈਜ਼। ਇਹਨੂੰ ਪੜ੍ਹ ਕੇ ਦੇਖੋ, ਤੁਹਾਨੂੰ ਆਪੇ ਪਤਾ ਲੱਗ ਜੂਗਾ ਕਿ Pratap Academy ਐਗਜ਼ਾਮ ਦਾ ਲੈਵਲ ਕਿਵੇਂ ਸੈੱਟ ਕਰਦੀ ਹੈ, ਠੀਕ ਹੈ। ਆਹ ਅਰਜੁਨ ਸਰ ਦੀ ਗੇਮ ਚੇਂਜਰ ਸੀਰੀਜ਼ ਹੈਗੀ ਆ। ਤੁਸੀਂ ਸਰਚ ਕਰੋਗੇ ਸਾਡੇ ਇਸੇ ਹੀ ਚੈਨਲ ਤੇ ਜਾ ਕੇ ਤਾਂ ਤੁਹਾਨੂੰ ਆਪੇ ਪਤਾ ਲੱਗ ਜੂਗਾ ਕਿ ਦੇਖੋ ਕਿਸ ਲੈਵਲ ਦੇ ਇਕਨੋਮਿਕਸ ਦੇ, এনवायरमेंਟ ਦੇ, ਠੀਕ ਹੈ, ਜੀਓਗ੍ਰਾਫੀ ਦੇ ਕੁਐਸਚਨ ਬਣਦੇ ਹੈ ਬਹੁਤ ਵਧੀਆ ਲੈਵਲ ਦੇ, ਜੋ naib tehsildar ਦੇ ਵਿੱਚ ਪੁੱਛੇ ਗਏ ਸੀ, ਜੋ ਸੀਨੀਅਰ ਅਸਿਸਟੈਂਟ ਦੇ ਵਿੱਚ ਪੁੱਛੇ ਗਏ ਸੀ, ਯਾਨੀ ਬੜੀਆ ਲੈਵਲ ਦੇ ਪੇਪਰ ਦਾ, ਠੀਕ ਹੈ। ਸੋ ਤੁਸੀਂ ਇਹਨਾਂ ਨੂੰ ਜਾ ਕੇ ਚੈੱਕ ਕਰ ਸਕਦੇ ਹੋ YouTube ਤੇ। ਆਈ ਗੱਲ ਸਮਝ? ਅਗਰ ਤੁਸੀਂ ਰੀਜ਼ਨਿੰਗ ਦੀ ਗੱਲ ਕਰੋ ਤਾਂ ਮੈਂ ਸਾਰੀ ਰੀਜ਼ਨਿੰਗ ਫ੍ਰੀ ਆਫ ਕੋਸਟ ਕਰਾਉਂਗਾ YouTube ਤੇ, ਠੀਕ ਹੈ। ਰੀਜ਼ਨਿੰਗ ਵਾਸਤੇ ਤੁਹਾਨੂੰ ਕੋਈ ਵੀ ਕੋਰਸ ਲੈਣ ਦੀ ਜ਼ਰੂਰਤ ਹੀ ਨਹੀਂ ਹੈ, ਠੀਕ ਹੈ। ਆਹ Punjab GK ਅੰਕੀ ਸਰ ਦੀ ਬਿਲਕੁਲ ਫ੍ਰੀ ਆਫ ਕੋਸਟ ਪਈ ਹੈ YouTube ਤੇ। 45 ਕਲਾਸਾਂ ਹੈ, 45 ਕਲਾਸਾਂ ਜਾ ਕੇ ਲਾ ਲਿਓ ਐਂਡ MCQ ਹੈ। ਇਸ ਤੋਂ ਬਾਹਰ ਤੁਹਾਨੂੰ ਕੋਈ ਵੀ ਕੁਐਸਚਨ ਨਹੀਂ ਮਿਲਦਾ, ਠੀਕ ਹੈ। ਇਹ YouTube ਦੀਆਂ ਚੀਜ਼ਾਂ ਦੱਸਦਾ ਹੈ। ਹੁਣ ਆਓ, ਕੋਈ ਬੱਚਾ ਚਾਹੁੰਦਾ ਹੈ ਕਿ ਸਰ, ਮੈਂ ਪਹਿਲੀ ਵਾਰ ਤਿਆਰੀ ਕਰਨੀ ਹੈ ਤੇ ਮੈਂ ਫਰੈਸ਼ਰ ਹਾਂ, ਮੈਨੂੰ ਚਾਹੀਦਾ ਹੈ ਕਿ ਮੈਂ ਇੱਕ ਪ੍ਰੋਪਰ ਵੇ ਨਾਲ ਚੰਗੀ ਤਿਆਰੀ ਕਰ ਸਕਾਂ, ਤਾਂ ਉਹਦੇ ਲਈ ਮੈਂ ਤੁਹਾਨੂੰ ਦੱਸ ਦਿੰਦਾ ਹੈ, ਸਾਡੀ ਆਹ ਐਪ ਹੈਗੀ ਹੈ Pratap Academy ਐਪ। ਇਸ ਐਪ ਨੂੰ ਡਾਊਨਲੋਡ ਕਰੋ, ਠੀਕ ਹੈ। ਐਪ ਨੂੰ ਡਾਊਨਲੋਡ ਕਰੋਗੇ ਤਾਂ ਤੁਹਾਨੂੰ ਇਹ ਕੋਰਸ ਮਿਲੇਗਾ ਪੰਜਾਬ ਸਿਲੈਕਸ਼ਨ 3.0। ਜਿਹੜੇ ਬੱਚੇ ਆਲਰੇਡੀ ਸਾਡੇ ਤੋਂ ਪੜ੍ਹੇ ਹੋਏ ਆ ਜਾਂ ਜਿਹੜੇ ਬੱਚਿਆਂ ਨੇ ਇਹ ਕੋਰਸ ਇਨਰੋਲ ਕੀਤਾ ਹੈ, ਇੱਕ ਵਾਰੀ ਉਹਨਾਂ ਨੂੰ ਜਾ ਕੇ ਪੁੱਛੋ ਵੀ ਕਿਆ ਲੈਵਲ ਹੈ ਇਹਦੇ ਵਿੱਚ। ਤੁਹਾਨੂੰ ਆਪੇ ਪਤਾ ਲੱਗ ਜਾਏਗਾ ਕਿ ਭਾਈ ਇਹ ਬਿਲਕੁਲ ਕਾਂਸਟੇਬਲ ਤੋਂ ਸਟਾਰਟ ਕਰਦੇ ਆ, ਠੀਕ ਹੈ, ਤੇ naib tehsildar ਤੱਕ ਲੈ ਕੇ ਜਾਂਦੇ। ਔਰ ਆਲਰੇਡੀ ਮੈਂ ਹਮੇਸ਼ਾ ਇਹ ਗੱਲ ਕਹਿਣਾ ਹੈ, ਜਦੋਂ ਤੁਸੀਂ ਇਸ ਬੈਚ ਦੇ ਵਿੱਚ ਐਨਰੋਲ ਹੋਵੋਗੇ, ਤੁਹਾਨੂੰ ਆਪੇ ਪਤਾ ਲੱਗ ਜੂਗਾ, ਠੀਕ ਹੈ। ਇਹ ਬੈਚ ਆਪਣਾ ਸਟਾਰਟ ਹੋਇਆ ਸੀ 9 ਜੂਨ ਨੂੰ। 15 ਮਈ ਨੂੰ ਤਾਂ ਇਹਦੀ ਐਨਰੋਲਮੈਂਟ ਸਟਾਰਟ ਸੀ, ਇਹ 9 ਜੂਨ ਨੂੰ ਸਟਾਰਟ ਹੋਇਆ ਸੀ। ਇਹ ਬੈਚ ਆਪਣਾ ਕਦੋਂ ਸਟਾਰਟ ਹੋਇਆ ਸੀ? 9 ਜੂਨ ਨੂੰ। ਇਹ ਲਾਈਵ ਬੈਚ ਹੈ, ਲੇਕਿਨ ਅਗਰ ਕੋਈ ਬੱਚਾ ਚਾਹੁੰਦਾ ਹੈ ਕਿ ਸਰ, ਮੈਨੂੰ ਸਿਰਫ ਰਿਕਾਰਡਡ ਦੇਖਣਾ ਹੈ, ਮੈਂ ਆਪਦੀ ਤਿਆਰੀ ਜਾਂ ਮੈਂ ਆਪਦੀ ਪ੍ਰੈਕਟਿਸ ਜੋ ਹੈ ਇੱਕ ਕਲਾਸ ਨਹੀਂ, ਬਾਰ-ਬਾਰ, ਮਤਲਬ ਇੱਕ ਦਿਨ 'ਚ 4-5 ਕਲਾਸਾਂ ਲਾ ਕੇ ਦੇਖਣਾ ਚਾਹੁੰਦਾ ਹੈ, ਤਾਂ ਸਾਡਾ ਇੱਕ ਸੇਮ ਇਦਾਂ ਦਾ ਹੀ ਬੈਚ ਹੈ ਜੋ ਰਿਕਾਰਡਡ ਫਾਰਮ ਦੇ ਵਿੱਚ ਪਿਆ ਹੈ। ਉਹ ਹੈ ਸਿਲੈਕਸ਼ਨ ਬੈਚ 2.0। ਉਹ ਹੈ ਸਿਲੈਕਸ਼ਨ ਬੈਚ 2.0। ਕਿਸੇ ਵੀ ਬੱਚੇ ਤੋਂ ਪੁੱਛ ਲਿਓ ਕਿਆ ਹੀ ਲੈਵਲ ਇਹਦੇ ਵਿੱਚ ਪੜਾਇਆ ਗਿਆ ਹੈ। ਮੈਂ ਕਹਿ ਰਿਹਾ ਹਾਂ, naib tehsildar ਦਾ ਪੇਪਰ ਵੀ ਛੋਟਾ ਲੱਗਣ ਲੱਗ ਜੂਗਾ ਅਗਰ ਤੁਸੀਂ ਇਹਦੇ ਵਿੱਚ ਪਏ ਮਟੀਰੀਅਲ ਨੂੰ ਪੜ੍ਹ ਲਿਆ। ਤੁਹਾਨੂੰ ਆਪੇ ਕੌਨਫੀਡੈਂਸ ਆ ਜੂਗਾ ਕਿ ਯਾਰ ਇਹ ਤਾਂ ਜੋ ਪ੍ਰੀਵੀਅਸ ਈਅਰ ਪੇਪਰ ਦੇਖੋਗੇ ਨਾ ਤੁਸੀਂ naib tehsildar ਦਾ, ਇਹ ਅਸੀਂ ਗੱਲਾਂ ਬੋਲਦੇ ਨਹੀਂ, ਜਦੋਂ ਤੁਸੀਂ ਪੜ੍ਹੋਗੇ ਤੁਹਾਨੂੰ ਆਪੇ ਪਤਾ ਲੱਗ ਜੂਗਾ ਕਿ ਹਾਂ ਯਾਰ, ਇਹ ਤਾਂ ਕੁਝ ਵੀ ਨਹੀਂ ਹੈ, ਠੀਕ ਹੈ। ਇਹ ਉਦਾਂ ਦਾ ਬੈਚ ਹੈ, ਠੀਕ ਹੈ। ਆਹ ਜਿਹੜਾ 3.0 ਬੈਚ ਹੈਗਾ, ਇਹ ਕੀ ਹੈ ਸਰ? ਇਹ ਲਾਈਵ ਪਲੱਸ ਰਿਕਾਰਡਡ ਹੈ, ਠੀਕ ਹੈ, ਯਾਨੀ ਇਹ ਲੇਟੈਸਟ ਚਲਾਇਆ ਹੈ। ਦੂਜਾ, ਇਹਨਾਂ ਬੈਚਾਂ ਦੇ ਵਿੱਚ ਦੋਨਾਂ ਦੇ ਵਿੱਚ ਮਿਲੂਗਾ ਕਿ ਤੁਹਾਨੂੰ ਟੌਪਿਕ ਵਾਈਜ਼ ਟੈਸਟ ਮਿਲਣਗੇ, ਫੁੱਲ ਲੈਂਥ ਟੈਸਟ ਮਿਲਣਗੇ, ਤੁਹਾਨੂੰ ਕਲਾਸ ਨੋਟਸ ਮਿਲਣਗੇ, ਸਾਰਾ ਕੁਝ ਇਹਦੇ ਵਿੱਚ ਮਿਲੂਗਾ। ਤੁਹਾਨੂੰ ਕੁਝ ਵੀ ਬਾਹਰੋਂ ਕੁਝ ਵੀ ਪੜ੍ਹਨ ਦੀ ਜ਼ਰੂਰਤ ਨਹੀਂ ਪੈਣੀ। ਆਹ ਉਹਨਾਂ ਬੱਚਿਆਂ ਵਾਸਤੇ ਬੈਚ ਹੈ ਜਿਹੜੇ ਇੱਕ ਡੈਡੀਕੇਟਿਡ ਸਟੱਡੀ ਕਰਨਾ ਚਾਹੁੰਦੇ ਹੈ, ਜਿਹੜੇ ਪਹਿਲੀ ਵਾਰ ਤਿਆਰੀ ਕਰਨਾ ਚਾਹੁੰਦੇ ਹੈ, ਉਹ ਇਸ ਬੈਚ ਨੂੰ ਇਨਰੋਲ ਕਰ ਸਕਦੇ ਹੈ। ਬਾਕੀ ਮੈਂ ਹਰ ਬੱਚੇ ਨੂੰ, ਜਿਹੜੇ ਤੱਕ ਇਹ ਵੀਡੀਓ ਪਹੁੰਚ ਰਹੀ ਹੈ, ਹਰੇਕ ਬੱਚਾ ਆਪਣਾ ਰਿਵਿਊ ਜ਼ਰੂਰ ਦੇਵੇ, ਚਾਹੇ ਉਹ ਸਿਲੈਕਸ਼ਨ ਬੈਚ 2.0 ਦੇ ਲਈ ਹੈ, ਚਾਹੇ 3.0 ਦੇ ਲਈ ਹੈ, ਕਿ ਕਿੱਦਾਂ ਦਾ ਮਟੀਰੀਅਲ ਹੈ। ਤੁਹਾਨੂੰ ਆਪੇ ਕਮੈਂਟਾਂ ਦੇ ਵਿੱਚ ਬੱਚੇ ਦੱਸ ਦੇਣਗੇ, ਠੀਕ ਹੈ। ਓਕੇ, ਸੋ ਬੇਸਿਕਲੀ ਇਹ ਵੀਡੀਓ ਬਣਾਉਣ ਦਾ ਇਹੀ ਮਤਲਬ ਸੀ ਕਿ ਸਰ ਇਹਨੂੰ ਭਰ ਕੌਣ ਸਕਦਾ ਹੈ? ਤਾਂ ਮੈਂ ਫਿਰ ਤੁਹਾਨੂੰ ਦੱਸਿਆ ਹੈ ਭਾਈ, ਸਿੰਪਲ ਜਿਹੀ ਗੱਲ ਹੈ। ਬੇਸਿਕਲੀ ਅਗਰ ਮੈਂ ਗੱਲ ਕਰਾਂ ਤਾਂ ਇਹ ਬੀਕਾਮ, ਕਿਉਂਕਿ ਆਡੀਟਰ ਅਗਰ ਆਡਿਟ ਇੰਸਪੈਕਟਰ ਹੋਏਗਾ ਤਾਂ ਇਹ ਬੀਕਾਮ ਦੀਆਂ ਪੋਸਟਾਂ ਹੈ, ਪਰ ਇਹ ਗ੍ਰੈਜੂਏਸ਼ਨ ਤੇ ਵੀ ਹੋ ਸਕਦੀਆਂ ਕਿ ਨਹੀਂ? ਬਿਲਕੁਲ ਹੋ ਸਕਦੀਆਂ ਹੈ ਭਾਈ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ ਕਿ ਇਹ ਸਿੰਪਲ ਗ੍ਰੈਜੂਏਸ਼ਨ ਤੇ ਨਾ ਹੋਵੇ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ, ਠੀਕ ਹੈ। ਸੋ ਕਨਫਰਮੇਸ਼ਨ ਜਿਹੜੀ ਹੈ ਉਹ ਮੈਂ ਤੁਹਾਨੂੰ 1 ਜੁਲਾਈ 2025 ਨੂੰ ਹੀ ਦੇ ਪਾਉਂਗਾ, ਠੀਕ ਹੈ। So thank you so much and best of luck. ਆਪਦੀ ਤਿਆਰੀ ਖਿੱਚ ਕੇ ਰੱਖੋ ਭਾਈ, ਸਿਲੈਕਸ਼ਨ ਲੈਣੀ ਹੈ ਤਾਂ ਸਿੰਪਲ ਜਿਹੀ ਗੱਲ ਇਹ ਹੈ, ਇੱਧਰ ਉੱਧਰ ਭਟਕਣ ਦੀ ਲੋੜ ਨਹੀਂ ਹੈ। ਹੁਣ ਮੈਂ ਤੁਹਾਨੂੰ ਦੱਸਤਾ, ਬੱਚਾ ਪਤਾ ਕਨਫਿਊਜ਼ ਕਿੱਥੇ ਹੁੰਦਾ। ਹੁਣ ਮੈਂ ਇੱਥੇ ਦੱਸਤਾ ਵੀ ਆਪਾਂ ਨੂੰ 1 ਜੁਲਾਈ ਨੂੰ, ਤੁਹਾਨੂੰ ਪਤਾ ਵੀ 1 ਜੁਲਾਈ ਨੂੰ 3 ਦਿਨਾਂ ਬਾਅਦ ਆਪਾਂ ਨੂੰ ਪਤਾ ਹੀ ਲੱਗ ਜੂਗਾ ਵੀ ਇਹ ਇਹਦੀਆਂ ਕੀ ਕਹਿੰਦੇ ਬੀਕਾਮ ਤੇ ਹੋਣਗੀਆਂ ਜਾਂ ਸਿੰਪਲ ਗ੍ਰੈਜੂਏਸ਼ਨ ਤੇ ਹੋਣਗੀਆਂ। ਪਰ ਆਪਾਂ 3 ਦਿਨ ਨਾ ਮਸਾਲਾ ਕੱਢ ਦਾਂਗੇ, ਪੂਰਾ YouTube ਦਾ ਨਿਚੋੜ ਕੱਢ ਦਾਂਗੇ ਵੀ ਕੋਈ ਤਾਂ ਦੱਸ ਦੇ, ਕੋਈ ਤਾਂ ਦੱਸ ਦੇ, ਔਰ ਪੁਖਤਾ ਕਿਸੇ ਨੇ ਵੀ ਨਹੀਂ ਦੱਸਣਾ। ਸੀਰੀਅਸਲੀ, ਮੈਂ ਤੁਹਾਨੂੰ ਸਿੰਪਲ ਜਿਹੀ ਗੱਲ ਦੱਸਤੀ ਕਿ ਗ੍ਰੈਜੂਏਸ਼ਨ ਤੇ ਵੀ ਹੋ ਸਕਦੀ ਹੈ, ਬੀਕਾਮ ਤੇ ਵੀ ਹੋ ਸਕਦੀ ਹੈ, ਗੱਲ ਖਤਮ ਹੈ। ਤੁਸੀਂ 1 ਜੁਲਾਈ ਨੂੰ ਤੁਹਾਨੂੰ ਇਨਫੋਰਮੇਸ਼ਨ ਮਿਲ ਜੇਗੀ। So thank you so much and best of luck Bhai, thank you.